ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਭੈਣ ਨੇ ਆਪਣੀ ਨੇ ਜੱਟ ਐਂਡ ਜੂਲੀਅਟ ਦਾ ਥ੍ਰੀ ਦਾ ਪਾਰਟ ਸ਼ੇਅਰ ਕੀਤਾ ਹੋਇਆ ਸੀਗਾ, ਉਹ ਮੈਂ ਡਾਊਨਲੋਡ ਕੀਤਾ ਹੈ। ਪਹਿਲਾਂ ਤਾਂ ਤੁਸੀਂ ਇਹ ਪਾਰਟ ਸੁਣੋ, ਇਹਦੇ ਵਿੱਚ ਵੀ ਕੀ ਕਹਿੰਦਾ ਉਹ, ਫਿਰ ਆਪਾਂ ਇਹਦੇ ਤੇ ਕਰਦੇ ਹਾਂ ਗੱਲ।
ਮਿਸਗਾਈਡਡ ਆ ਜੀ ਅਸੀਂ, ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ। ਕਮਾਈਆਂ ਕਰ ਲਈਆਂ ਅਸੀਂ, ਪੂਰੀ ਦੁਨੀਆ 'ਚ ਖਿੰਡ ਗਏ, ਪਰ ਸਾਡੇ ਘਰੇ ਰੋਟੀ ਕਮਾਉਣਾ ਭਈਏ ਕੁੱਟੀ ਜਾਂਦੇ ਅਸੀਂ। ਯਾਰ ਆਹ ਦੀਨ ਇਮਾਨ ਆ ਸਾਡਾ। ਨਫ਼ਰਤ ਫੈਲਾਉਂਦੇ ਅਸੀਂ ਨੈੱਟ ਤੇ। ਇੱਕ ਦਿਨ ਨੈੱਟ ਬੰਦ ਹੋ ਜਾਵੇ ਨਾ, ਪੰਜਾਬ ਦਾ ਰੌਲਾ ਪੈ ਜਾਂਦਾ ਵੀ ਨੈੱਟ ਬੰਦ ਹੋ ਗਿਆ। ਮੈਂ ਕਹਿੰਦਾ ਜੀ ਰਵੇ ਨੈੱਟ ਬੰਦ, ਬਚ ਜਾਂਗੇ ਅਸੀਂ। ਫਰਸਟ੍ਰੇਸ਼ਨ ਅਸੀਂ ਕਲਾਕਾਰਾਂ ਤੇ ਕੱਢਦੇ, ਜਿਹੜੇ ਕਲਾਕਾਰ ਨੇ ਸਾਰੀ ਉਮਰ ਆਪਣੀ ਮਾਂ ਬੋਲੀ ਨੂੰ ਦੇ ਦਿੱਤੀ, ਉਹ ਤੋਂ ਪੰਜਾਬੀ ਹੋਣ ਦਾ ਸਬੂਤ ਮੰਗੀ ਜਾਂਦੇ। ਸਭ ਤੋਂ ਵੱਧ ਅਸੀਂ ਆਪਣੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਤੇ ਸਭ ਤੋਂ ਦੇਸ਼ ਭਗਤ ਹੋਣ ਦਾ ਸਬੂਤ ਮੰਗੀ ਜਾਂਦੇ ਆ। ਥੱਕ ਗਏ ਆ ਜੀ ਅਸੀਂ। ਫਿਰ ਜਿਹਦਾ ਦਾਅ ਲੱਗਦਾ ਨਾ, ਉੱਥੋਂ ਨਿਕਲਣ ਨੂੰ ਕਰਦਾ ਜੀ। ਸਾਨੂੰ ਨਹੀਂ ਕੁਝ ਪਤਾ ਲੱਗ ਰਿਹਾ ਕੀ ਸਹੀ ਹੈ ਕੀ ਗਲਤ ਹੈ।
ਜਿੱਦਾਂ ਹੁਣ ਤੁਸੀਂ ਇਹਦੀਆਂ ਗੱਲਾਂ ਸੁਣੀਆਂ, ਇਹ ਬੰਦਾ ਕਹਿੰਦਾ ਕਹਿੰਦਾ ਵੀ ਇੰਟਰਨੈਟ ਇੱਕ ਦਿਨ ਬੰਦ ਕਰਨ ਤੇ ਸਾਡਾ ਬੁਰਾ ਹਾਲ ਹੋ ਜਾਂਦਾ ਹੈ, ਮੈਂ ਕਹਿੰਦਾ ਸਦਾ ਲਈ ਬੰਦ ਹੋ ਜੇ। ਮੈਸੇਜ ਜਿਹੜਾ ਦਿੱਤਾ ਉਹ ਬਿਲਕੁਲ ਗਲਤ ਦਿੱਤਾ ਇਸ ਬੰਦੇ ਨੇ। ਹੁਣ ਕਿਵੇਂ ਇਹ ਜਿਹੜਾ ਇੱਕ ਦਿਨ ਮੈਂ ਇੰਟਰਨੈਟ ਬੰਦ ਦੀ ਗੱਲ ਹੈ ਨਾ, ਮੇਰੇ ਕਿ ਨਹੀਂ ਉਹ ਸਦਾ ਲਈ ਬੰਦ ਹੋ ਜੇ ਕੋਈ ਪ੍ਰੋਬਲਮ ਨਹੀਂ। ਵੀ ਜੇ ਤੁਸੀਂ ਇਹ ਕਹੋ ਵੀ ਇੰਟਰਨੈਟ ਤੇ ਗੰਦ ਫੈਲਿਆ ਹੋਇਆ, ਉਹ ਕੋਈ ਪ੍ਰੋਬਲਮ ਨਹੀਂ, ਉਹਦੇ ਲਈ ਬਿਲਕੁਲ ਬੰਦ ਹੋ ਜਾਵੇ ਚਾਹੇ। ਪਰ ਜਿਹੜਾ ਤੂੰ ਇੱਕ ਦਿਨ ਦੀ ਗੱਲ ਕੀਤੀ ਹੈ ਦਿਲਜੀਤ ਇਹਦੇ ਵਿੱਚ, ਉਹ ਪਤਾ ਕਿਹੜੇ ਦਿਨ ਦੀ ਕੀਤੀ ਹੈ? ਜਿਸ ਦਿਨ ਅੱਸੀ ਹਜ਼ਾਰ ਦੀ ਆਰਮੀ ਲਾ ਕੇ ਪੰਜਾਬ ਦੇ ਵਿੱਚ ਆਰਮੀ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਆਤੰਕ ਮਚਾਇਆ ਗਿਆ, ਧੀਆਂ ਭੈਣਾਂ ਨੂੰ ਥਾਣਿਆਂ 'ਚ ਲਿਜਾਇਆ ਗਿਆ, ਸਿੰਘਾਂ ਸਿੰਘਾਂ ਨੂੰ ਚੱਕ ਕੇ ਥਾਣਿਆਂ 'ਚ ਲਿਜਾਇਆ ਗਿਆ, ਲੋਕਾਂ ਨੂੰ ਪੰਜਾਬ ਦਿਆਂ ਨੂੰ ਡਰਾਇਆ ਧਮਕਾਇਆ ਗਿਆ ਨੈੱਟ ਬੰਦ ਕਰਕੇ। ਇਹ ਤੂੰ ਉਸ ਦਿਨ ਦੀ ਗੱਲ ਕਰ ਰਿਹਾ ਤੇ ਉਸ ਚੀਜ਼ ਦੀ ਤੂੰ ਸਪੋਰਟ ਕਰ ਰਿਹਾ। ਜਿਹੜੀ ਦੂਜੀ ਗੱਲ ਕੀਤੀ ਹੈ ਤੂੰ ਵੀ ਕਲਾਕਾਰਾਂ ਨੂੰ ਕਹਿੰਦੇ ਵੀ ਤੁਸੀਂ ਕੀ ਕੀਤਾ ਪੰਜਾਬੀ ਬੋਲੀ ਲਈ, ਅਸੀਂ ਨੇ ਇੰਨਾ ਕੁਛ ਕੀਤਾ। ਪੰਜਾਬੀ ਬੋਲੀ ਲਈ ਤੁਸੀਂ ਕੁਛ ਨਹੀਂ ਕੀਤਾ। ਪੰਜਾਬੀ ਬੋਲੀ ਪੰਜ ਹਜ਼ਾਰ ਸਾਲ ਪੁਰਾਣੀ ਚੱਲਦੀ ਆਈ ਹੈ, ਕੋਈ ਤੁਸੀਂ ਨੇ ਵੱਖਰੇ ਚੰਨ ਨਹੀਂ ਲਾ ਦਿੱਤੇ। ਪਰ ਪੰਜਾਬੀ ਦੇ ਨਾਂ ਤੇ ਜਿੰਨਾ ਤੁਸੀਂ ਗੰਦ ਘੋਲਿਆ, ਲੱਕ ਅਠਾਈ ਕਰਕੇ ਕਿਸੇ ਨੇ ਚਾਰ ਪੈਗ ਲਾ ਕੇ ਬਾਂਹ ਫੜਨੀ, ਕੋਈ ਨੀਂਦ ਦੀਆਂ ਗੋਲੀਆਂ ਪਾ ਕੇ ਦੁੱਧ 'ਚ ਲੋਕਾਂ ਨੂੰ ਸਿਖਾਇਆ, ਜਿੰਨਾ ਗੰਦ ਤੁਸੀਂ ਪਾਇਆ ਪੰਜਾਬੀ ਬੋਲੀ ਦੇ ਨਾਂ ਤੇ ਉਹਨਾਂ ਕਿਸੇ ਨੇ ਨਹੀਂ ਪਾਇਆ। ਨਚਾਰੋ ਨਚਾਰ ਲਾਣੇ ਨੇ ਜਿੰਨਾ ਗੰਦ ਘੋਲਿਆ ਪੰਜਾਬੀ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਕਿਸੇ ਨੇ ਨਹੀਂ ਘੋਲਿਆ। ਜਿਹੜੇ ਕਹਿੰਦੇ ਨੇ ਪੱਗ ਇਹਨਾਂ ਕਰਕੇ ਪ੍ਰਮੋਟ ਹੋਈ ਹੈ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਦੇ ਸਿੰਘਾਂ ਸ਼ਹੀਦਾਂ ਨੂੰ ਤੁਸੀਂ ਭੁੱਲ ਗਏ?
ਕੀ ਪੱਗ ਇਹਨਾਂ ਕਰਕੇ ਮਸ਼ਹੂਰ ਹੋਈ ਆ? ਵਰਲਡ ਵਾਰ ਵਨ ਦੇ ਵਿੱਚ, ਵਰਲਡ ਵਾਰ ਟੂ ਦੇ ਵਿੱਚ ਜਿਹੜੇ ਸਿੰਘਾਂ ਨੇ ਦਸਤਾਰਾਂ ਵਾਲੇ ਨੇ ਲੜਾਈਆਂ ਲੜੀਆਂ, ਹੈਲਮਟ ਪਹਿਨਣ ਤੋਂ ਵੀ ਮਨਾ ਕੀਤਾ ਸੀ, ਉਹਨਾਂ ਸਿੰਘਾਂ ਸਰਦਾਰਾਂ ਦੇ ਬੁੱਤ ਲੱਗੇ ਹੋਏ ਆ ਬਾਹਰਲੇ ਦੇਸ਼ਾਂ ਦੇ ਵਿੱਚ, ਉਹਨਾਂ ਨੂੰ ਭੁੱਲ ਗਏ ਕਿ ਇਹਨਾਂ ਕਰਕੇ ਪੱਗਾਂ ਹੋਈਆਂ ਨੇ? ਬਾਹਰਲੇ ਦੇਸ਼ਾਂ ਵਿੱਚ ਸਿੱਖਾਂ ਦੇ ਐਮਪੀ ਬਣੇ ਹੋਏ ਆ ਜਿਹੜੇ ਬੜੀਆਂ ਬੜੀਆਂ ਪਾਰਲੀਮੈਂਟਾਂ 'ਚ ਤੇ ਡਿਫੈਂਸ ਮਿਨਿਸਟਰ ਤੱਕ ਬਣੇ ਹੋਏ ਆ ਬਾਹਰਲੇ ਦੇਸ਼ਾਂ ਦੇ ਵਿੱਚ ਪੱਗਾਂ ਵਾਲੇ, ਉਹਨਾਂ ਨੂੰ ਭੁੱਲ ਗਏ? ਇਹ ਨਚਾਰ ਕਰਨਗੇ ਸਾਡੀ ਪੱਗ ਨੂੰ ਪ੍ਰਮੋਟ? ਇਹ ਨਚਾਰਾਂ ਕਰਕੇ ਸਾਡੀ ਪੱਗ ਪ੍ਰਮੋਟ ਹੋਊਗੀ? ਭਰਾਵੋ, ਸਮਝਿਆ ਕਰੋ ਹਰ ਇੱਕ ਨੂੰ, ਇਹਨਾਂ ਨੂੰ ਆ ਨਚਾਰਾਂ ਨੂੰ ਜਿਹੜੀ ਪੱਗ ਬੰਨ੍ਹਦੇ ਆ, ਜਿਹੜੀਆਂ ਆਪਣੀਆਂ ਪੱਗਾਂ ਵੀ ਲਾਹ ਦਿੰਦੇ ਨੇ, ਕੋਈ ਚਮਕੀਲੇ ਵਰਗੇ ਮੂਵੀਆਂ ਬਣਾਉਣ ਲਈ ਟੋਪੀਆਂ ਪਾ ਲੈਂਦੇ ਨੇ, ਇਹਨਾਂ ਦੇ ਉਪਾਸਕ ਨਾ ਬਣੋ, ਇਹਨਾਂ ਨੂੰ ਆਪਣੇ ਆਈਡਲ ਨਾ ਮੰਨ ਲਿਆ ਕਰੋ। ਸਾਡਾ ਆਈਡਲ, ਸਾਡਾ ਗੁਰੂ ਉਸਤਾਦ, ਸਾਡਾ ਸਭ ਕੁਝ ਸਾਡਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਾਡੇ ਆਈਡਲ ਇਹ ਨੇ। ਇਹੋ ਜਿਹਿਆਂ ਨੂੰ ਨਹੀਂ ਆਈਡਲ ਮੰਨਣਾ ਅਸੀਂ ਨੇ, ਜਿਹੜੇ ਪੈਸੇ ਦੀ ਖਾਤਰ ਕਿਤੇ ਵੀ ਨਚਾਰ ਬਣ ਜਾਂਦੇ ਆ, ਕਿਤੇ ਵੀ ਆਪਣੀਆਂ ਪੱਗਾਂ ਲਾਹ ਦਿੰਦੇ ਆ, ਕਿਤੇ ਵੀ ਕੁਛ ਕਰ ਲੈਂਦੇ ਆ। ਇਹੋ ਜਿਹੇ ਨਹੀਂ ਬਣਾਉਣੇ ਅਸੀਂ ਨੇ ਆਪਣੇ ਆਈਡਲ। ਦੇਖੋ, ਤੁਹਾਡਾ ਬਿਜ਼ਨਸ ਆ, ਤੁਸੀਂ ਪੈਸੇ ਕਮਾਉਣੇ, ਆਪਣਾ ਕੰਮ ਆ, ਤੁਸੀਂ ਕਰੋ, ਸਾਨੂੰ ਕੋਈ ਪ੍ਰੋਬਲਮ ਨਹੀਂ। ਪਰ ਜਿਹੜਾ ਪੰਜਾਬੀ ਦੀ ਸੇਵਾ ਕਰੀ ਜਾਂ, ਕਿਹੜੀ ਸੇਵਾ ਕਰੀਏ ਤੁਸੀਂ ਬਈ? ਕਿਹੜੀ ਸੇਵਾ ਕਰੀਏ ਤੁਸੀਂ? ਲੱਕ ਮਿਣੇ ਧੀਆਂ ਭੈਣਾਂ ਦੇ, ਹੱਥ ਫੜਿਆ ਚਾਰ ਪੈਗ ਲਾ ਕੇ? ਦੱਸੋ ਕਿਹੜੀ ਸੇਵਾ ਕਰੀ ਹੈ? ਇੱਕ ਗਾਣਾ ਗਾ ਕੇ ਤੁਸੀਂ ਅਗਲੇ ਨੂੰ ਮੁੱਲ ਲੈ ਲੈਂਦੇ ਹੋ ਵੀ ਅਸੀਂ ਤਾਂ ਜੀ ਚੁਰਾਸੀ ਗਾਤਾ ਸੀ ਜੀ, ਐਂ ਕਰਤਾ ਸੀ ਜੀ। ਉਦਾਂ ਤਾਂ ਨਹੀਂ ਲੋਕਾਂ ਨੂੰ ਪਤਾ ਚੁਰਾਸੀ ਬਾਰੇ। ਚੁਰਾਸੀ ਦੇ ਜ਼ਖਮ ਲੋਕਾਂ ਦੇ ਹਲੇ ਵੀ ਪਏ ਆ ਦਿਲਾਂ ਤੇ। ਤੁਹਾਡੇ ਫਿਲਮਾਂ ਕਰਕੇ, ਗਾਣਿਆਂ ਕਰਕੇ ਨਹੀਂ ਪਤਾ ਲੱਗਣਾ ਕੁਛ। ਜਦੋਂ ਪੰਜਾਬ ਲਈ ਖੜਨ ਦੀ ਵਾਰੀ ਆਉਂਦੀ ਹੈ, ਤੁਸੀਂ ਸਾਰੇ ਭਗੌੜੇ ਹੋ ਜਾਂਦੇ ਹੋ। ਉਦੋਂ ਪੰਜਾਬੀ ਬੋਲੀ ਲਈ ਤੁਹਾਡੇ ਚੋਂ ਕਿੰਨੇ ਕਿੰਨੇ ਧਰਨੇ ਲਾਏ ਆ ਉੱਥੇ, ਜਿਹੜੇ ਪੰਜਾਬੀ 'ਚ ਬੋਰਡ ਲੱਗੇ ਨੇ ਪੰਜਾਬੀ ਸਕੂਲਾਂ ਦੇ ਵਿੱਚ ਹਿੰਦੀ ਬੋਲਣ ਲਾਤੀ, ਜਿਹੜੀ ਅੰਗਰੇਜ਼ੀ ਬੋਲਣ ਲਾਤੀ, ਵੀ ਪੰਜਾਬੀ ਬੋਲਣ ਤੇ ਫਾਈਨ ਲੈਦਾ। ਦੱਸੋ ਤੁਸੀਂ ਕਿੰਨੇ ਕੁ ਬੋਲੇ ਆ? ਸੋ ਭਰਾਵੋ, ਇਹਨਾਂ ਦੀਆਂ ਫਿਲਮਾਂ ਦੇ ਵਿੱਚ ਮੈਸੇਜ ਸਮਝਿਆ ਕਰੋ, ਐਵੇਂ ਅੰਨੇ ਭਗਤ ਬਣ ਕੇ, ਭੇਡਾਂ ਬਣ ਕੇ ਇਹਨਾਂ ਦੇ ਪਿੱਛੇ ਨਾ ਲੱਗ ਜਿਆ ਕਰੋ। ਮੇਰੀ ਬੇਨਤੀ ਹੈ, ਜੇ ਕੋਈ ਇਹਦੇ ਇਹਨਾਂ ਇਹਨਾਂ ਨਚਾਰਾਂ ਦੀ ਕੋਈ ਭੇਡ ਆ ਕੇ ਮੇਰੇ ਤੇ ਕਮੈਂਟ ਕਰਨਾ ਚਾਹੁੰਦੀ ਆ, ਤਾਂ ਮੇਰੀ ਇੱਕ ਇਹ ਵੀ ਬੇਨਤੀ ਹੈ, ਜੋ ਕੁਛ ਇਹਨਾਂ ਨੇ ਗਾਣਿਆਂ 'ਚ ਗਾਇਆ, ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੀਆਂ ਮਾਵਾਂ ਨੂੰ ਉਹ ਕਰਨ ਨੂੰ ਕਹੋ, ਤੇ ਮੈਂ ਤੁਹਾਡੀਆਂ ਜੁੱਤੀਆਂ ਖਾਣ ਨੂੰ ਵੀ ਤਿਆਰ ਹਾਂ। ਜੇ ਤੁਸੀਂ ਉਹ ਨਹੀਂ ਕਰਾ ਸਕਦੇ ਆਪਣੀਆਂ ਧੀਆਂ ਭੈਣਾਂ ਤੋਂ ਜਿਹੜਾ ਇਹਨਾਂ ਨਚਾਰਾਂ ਨੇ ਆਪਣੇ ਗਾਣਿਆਂ 'ਚ ਬੋਲਿਆ ਹੋਇਆ, ਤਾਂ ਮੇਰੇ ਆ ਕੇ ਆਈਡੀ ਦੇ ਉੱਤੇ ਗਲਤ ਕਮੈਂਟ ਕਰਨ ਦੀ। ਇੱਕ ਫਿਰ ਦਿਲਜੀਤ ਨੇ ਫਿਲਮ ਦੇ ਵਿੱਚ ਇਹ ਗੱਲ ਕੀਤੀ ਆ ਵੀ ਅਸੀਂ ਭਈਆਂ ਨੂੰ ਘਰੇ ਆਇਆਂ ਨੂੰ ਅਸੀਂ ਕੁੱਟ ਦਿੰਦੇ ਆ ਜਾਂ ਕੁਝ ਵੀ, ਹੈ ਨਾ। ਤੈਨੂੰ ਭਈਆਂ ਵਾਲਾ ਤਾਂ ਦਿਖ ਗਿਆ ਦਿਲਜੀਤ, ਤੈਨੂੰ ਇਹ ਨਹੀਂ ਦਿਖਿਆ ਜਿਹੜੇ ਭਈਏ ਪੰਜਾਬ ਦੇ ਵਿੱਚ ਆ ਰਹੇ ਆ ਉਹਨਾਂ ਦੇ ਕੋਈ ਬੈਕਗਰਾਉਂਡ ਚੈੱਕ ਨਹੀਂ ਹੈਗਾ, ਕੋਈ ਪਤਾ ਨਹੀਂ ਕੀ ਕਰਕੇ ਆਏ ਆ ਉਹ। ਤੈਨੂੰ ਇਹ ਪਤਾ ਵੀ ਪੰਜਾਬ ਦੇ ਵਿੱਚ ਭਈਏ ਪੂਰੇ ਦਾ ਪੂਰਾ ਪਰਿਵਾਰ ਮਾਰ ਕੇ ਚਲੇ ਗਏ, ਉਹਨਾਂ ਦਾ ਕੁਝ ਨਹੀਂ ਪਤਾ ਲੱਗਿਆ। ਤੈਨੂੰ ਇਹ ਪਤਾ ਵੀ ਇੱਕ ਭਈਆ ਕੁੜੀ ਦਾ ਰੇਪ ਕਰਕੇ ਅਗਲੇ ਦਿਨ ਟ੍ਰੇਨ ਚੜ੍ਹ ਗਿਆ, ਕੁਝ ਨਹੀਂ ਪਤਾ ਲੱਗਿਆ ਉਹਦਾ, ਉਹਦੇ ਬਾਰੇ ਨਹੀਂ ਗੱਲ ਕਰੀ ਤੈਂ।
ਉਹਦੇ ਬਾਰੇ ਨਹੀਂ ਬੋਲਿਆ ਤੂੰ? ਤੈਨੂੰ ਇਹ ਪਤਾ ਹੈ ਵੀ ਭਈਏ ਪੰਜਾਬ 'ਚ ਰਹਿ ਕੇ ਇਹ ਕਹਿ ਰਹੇ ਆ ਵੀ ਚੁਰਾਸੀ ਦੁਹਰਾ ਦੇਣੀ ਆ, ਅਸੀਂ ਏਦਾਂ ਹੀ ਕਰਾਂਗੇ। ਤੈਨੂੰ ਪਤਾ ਕੁੜੀ ਦੀ ਵੀਡੀਓ ਆਈ ਸੀ ਲੁਧਿਆਣੇ, ਜਿਹੜੀ ਕਹਿੰਦੀ ਸੀ ਗੋਲੀਆਂ ਮਾਰ ਦੇਣੀਆਂ ਨੇ ਤੁਹਾਨੂੰ ਸਿੱਖਾਂ ਨੂੰ, ਕਿੱਡਾ ਹੰਗਾਮਾ ਹੋਇਆ ਸੀ ਉਹਦਾ, ਉਹਦੇ ਬਾਰੇ ਨਹੀਂ ਬੋਲਣਾ। ਸੋ ਦੂਜਾ ਇਹਨੇ ਕਿਹਾ ਵੀ ਅਸੀਂ ਨੈੱਟ ਤੇ ਬੈਠ ਕੇ ਨਫ਼ਰਤ ਫੈਲਾ ਰਹੇ ਹਾਂ। ਬਾਈ ਜੀ, ਪੰਜਾਬੀ ਪਹਿਲਾਂ ਹੀ ਸੈਲਫ ਗਿਲਟ 'ਚ ਫਸੇ ਹੋਏ ਆ, ਸਿੱਖ ਸੈਲਫ ਗਿਲਟ 'ਚ ਫਸੇ, ਉਹਨਾਂ ਨੂੰ ਲੱਗਦਾ ਵੀ ਸਾਡੀਆਂ ਹੀ ਗਲਤੀਆਂ ਨੇ, ਤੁਸੀਂ ਹੋਰ ਸਿੱਖਾਂ ਨੂੰ ਸੈਲਫ ਗਿਲਟ ਦੇ ਵਿੱਚ ਨਾ ਫਸਾਓ। ਸਿੱਖਾਂ ਨੇ ਇਹ ਜਿਹੀ ਕਿਹੜੀ ਨਫ਼ਰਤ ਫੈਲਾਤੀ? ਸਿੱਖਾਂ ਨੂੰ ਤਾਂ ਖੁਦ ਨੂੰ ਅੱਤਵਾਦੀ ਕਿਹਾ ਜਾਂਦਾ, ਤੈਨੂੰ ਖੁਦ ਨੂੰ ਕਿਹਾ ਸੀਗਾ ਅੱਤਵਾਦੀ। ਕਿਹਨੇ ਕਿਹਾ ਸੀ ਤੈਨੂੰ ਅੱਤਵਾਦੀ? ਤੈਨੂੰ ਕਿਹਨੇ ਕਿਹਾ ਸੀਗਾ ਵੀ ਤੂੰ ਫੰਡਿੰਗ ਕਰਦਾ? ਸਿੱਖਾਂ ਨੇ ਕਿਹਾ ਸੀ? ਭੁੱਲ ਗਿਆ? ਇੰਨੇ ਤਲਵੇ ਚੱਟਣੇ ਬੰਦ ਕਰ ਦਵੋ, ਠੀਕ ਹੈ? ਸਿੱਖਾਂ ਨੂੰ ਕਟਹਿਰੇ 'ਚ ਖੜਾ ਕਰਨਾ ਹਰ ਵਾਰੀ ਬੰਦ ਕਰ ਦਵੋ ਤੁਸੀਂ, ਤਾਂ ਤੁਸੀਂ ਸਾਨੂੰ ਕੋਈ ਲੋੜ ਨਹੀਂ ਤੁਹਾਡੀ ਪੰਜਾਬੀ ਦੀ ਸੇਵਾ ਹੀ, ਤੁਹਾਡਾ ਪਤਾ ਲੱਗ ਰਿਹਾ ਵੀ ਤੁਸੀਂ ਕਿਹੜੀ ਸੇਵਾ ਕਰ ਰਹੇ ਹੋ। ਤੁਸੀਂ ਇਹਦੇ ਫਿਲਮ ਦੇ ਵਿੱਚ ਵੀ ਤੁਸੀਂ ਸਿੱਖਾਂ ਨੂੰ ਕਟਹਿਰੇ 'ਚ ਖੜਾਤਾ ਵੀ ਅਸੀਂ ਨਫ਼ਰਤ ਫੈਲਾ ਰਹੇ ਹਾਂ, ਜਦ ਕਿ ਸਾਡਾ ਨਾਂ ਲੈ ਲੈ ਕੇ ਸਾਨੂੰ ਵੱਖਵਾਦੀ, ਸਾਨੂੰ ਫਲਾਣਾ, ਚਾਹੇ ਸਾਡਾ ਕਿਸਾਨੀ ਅੰਦੋਲਨ ਹੋਵੇ, ਕੀ ਕੀ ਕਿਹਾ ਜਾਂਦਾ, ਮੈਂ ਪਹਿਲਾਂ ਵੀ ਗੱਲ ਕਰਦਾ ਰਹਿਣਾ ਇਹ। ਤੇ ਉਹ ਸਿੱਖਾਂ ਨੇ ਕਿਹਾ ਸੀ ਸਿੱਖਾਂ ਨੂੰ, ਇਹ ਸਿੱਖਾਂ ਨੇ ਨਫ਼ਰਤ ਫੈਲਾਈ ਸੀ। ਆ ਹੁਣ ਬਾਰਡਰ ਤੇ ਗੋਲੀ ਮਾਰ ਦਿੱਤੀ, ਅਗਲੇ ਥਾਪੀਆਂ ਮਾਰ ਮਾਰ ਕੇ ਇਹ ਕਹਿ ਕੇ ਗਏ ਆ ਪੁਲਿਸ ਵਾਲੇ ਵੀ, ਆਰਮੀ ਵਾਲੇ ਵੀ ਤੁਹਾਡੀਆਂ ਚੱਕ ਕੇ ਲੈ ਜਾਣੀਆਂ, ਵਿਆਹ ਕਰਾਂਗੇ। ਇਹ ਸਿੱਖਾਂ ਨੇ ਨਫ਼ਰਤ ਫੈਲਾਈ ਆ। ਸ਼ਰਮ ਦਾ ਘਾਟਾ ਹੈਗਾ ਤੁਹਾਡੇ ਕੋਲੇ ਮਾੜਾ ਮੋਟਾ ਕਿ ਹੈ ਨਹੀਂ? ਜਮਾਂ ਹੀ ਬਿਲਕੁਲ ਨਹੀਂ ਹੈਗੀ। ਸ਼ਰਮ ਕਰੋ, ਥੋੜੀ ਜਿਹੀ ਸ਼ਰਮ ਕਰੋ, ਅਕਲ ਨੂੰ ਹੱਥ ਮਾਰੋ। ਹਰ ਥਾਂ ਤੇ ਪੰਜਾਬੀਆਂ ਨੂੰ, ਸਿੱਖਾਂ ਨੂੰ ਕਟਹਿਰੇ 'ਚ ਖੜਾ ਬੰਦ ਕਰ ਦਿਓ ਕਰਨਾ। ਸੱਚ ਬੋਲਣਾ ਸਿੱਖੋ, ਪੈਸੇ ਦੇ ਪੁੱਤ ਨਾ ਬਣੋ, ਨਾਲ ਨਹੀਂ ਜਾਣਾ ਇਹਨੇ। ਲੋੜ ਨਹੀਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।